ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7-8 ਦਿਨਾਂ ਦੀ ਕਰਾਂਗੇ, ਯਾਨੀ ਕਿ 10 ਦਸੰਬਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਤੁਹਾਡੀ ਸਕਰੀਨ ਤੇ ਨੇ। 1 ਦਸੰਬਰ ਰਾਤ ਦੇ ਲਗਭਗ ਇਸ ਵੇਲੇ 8 ਵੱਜ ਚੁੱਕੇ ਆ। ਮੌਸਮ ਖੁਸ਼ਕ ਤੇ ਠੰਡਾ ਬਣਿਆ ਹੋਇਆ। ਠੰਡ ਨੇ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਇੱਥੇ ਇੱਕ ਪੱਛਮੀ ਸਿਸਟਮ ਲੰਘ ਕੇ ਗਿਆ ਬੀਤੇ 24-36 ਘੰਟਿਆਂ ਦੇ ਵਿੱਚ, ਜਿਹੜਾ ਕਿ ਬੱਦਲਵਾਈ ਦਿੰਦਾ ਹੋਇਆ ਉੱਪਰਲੇ ਪੱਧਰ 'ਤੇ ਲੰਘ ਚੁੱਕਾ। ਅੱਜ ਦਿਨ ਭਰ ਪੰਜਾਬ ਦੇ ਉੱਪਰ ਦੀ ਜਿਹੜੇ ਆ ਫੋਕੇ ਬੱਦਲ ਲੰਘਦੇ ਰਹੇ। ਸੋ ਇਸ ਵੇਲੇ ਮੌਸਮ ਖੁਸ਼ਕ ਜਿਹੜਾ ਆ ਉਹ ਬਣ ਚੁੱਕਾ ਹੈ। ਸੋ ਜਦੋਂ ਇਹ ਸਿਸਟਮ ਲੰਘਿਆ, ਲੰਘਣ ਤੋਂ ਬਾਅਦ ਹੁਣ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਪਹਾੜਾਂ ਤੋਂ ਥੱਲੇ ਉਤਰਦੀਆਂ ਸਿੱਧਾ ਮੈਦਾਨਾਂ ਨੂੰ ਕੂਚ ਕਰ ਰਹੀਆਂ ਨੇ, ਜਿਹਦੇ ਨਾਲ ਠੰਡ ਜਿਹੜੀ ਆ ਹੋਰ ਵਧੇਗੀ ਅਤੇ ਆਉਂਦੇ ਦਿਨਾਂ ਦੇ ਵਿੱਚ ਕੋਹਰੇ ਦੇ ਪੈਣ ਦੇ ਵੀ ਚਾਂਸ ਹੋਣਗੇ ਅਤੇ ਜ਼ਮੀਨੀ ਪੱਧਰ 'ਤੇ ਫੋਗ ਜਾਂ ਆਪਾਂ ਕਹਿ ਲਈਏ ਸਮੋਗ, ਕਿਉਂਕਿ ਏਅਰ ਕੁਆਲਿਟੀ ਵੀ ਹਾਲੇ ਖਰਾਬ ਲੈਵਲ 'ਤੇ ਆ। ਧੁੰਦ ਜਿਹੜੀ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਆ। ਕੱਲ੍ਹ ਵੀ, ਪਰਸੋਂ ਵੀ, ਆਉਂਦੇ ਦਿਨਾਂ ਦੇ ਵਿੱਚ ਧੁੰਦ ਦੇ ਜਿਹੜੇ ਹੁਣ ਅਲਰਟ ਨੇ, ਚਾਂਸ ਨੇ, ਉਹ ਵੱਧਦੇ ਜਾ ਰਹੇ ਨੇ ਅਤੇ ਦੂਜੀਆਂ ਜਿਹੜੀਆਂ ਠੰਡੀਆਂ ਖੁਸ਼ਕ ਹਵਾਵਾਂ ਨੇ, ਜਿਹਦੇ ਸਦਕਾ ਹੁਣ ਕੋਲਡ ਵੇਵ ਦੇ ਜਿਹੜੇ ਅਲਰਟ ਹੈਗੇ ਆ ਉਹ ਵੀ ਲਾਗੂ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਆਉਂਦੇ ਦਿਨਾਂ ਦੇ ਲਈ। ਸੋ ਕੁੱਲ ਮਿਲਾ ਕੇ ਇੱਕ ਸਿਸਟਮ ਹਾਲੇ ਇੱਕ ਹੋਰ ਆ ਰਿਹਾ 5, 6, 7 ਤਰੀਕ ਦੇ ਲਾਗੇ ਛਾਗੇ, ਜਿਹੜਾ ਕਿ ਹਲਕੀ ਕਣੀਆਂ, ਹਲਕੀ ਕਿਣਮਣ ਜਾਂ ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਛਰਾਟੇ ਲਵਾ ਵੀ ਸਕਦਾ, ਪਰ ਇਹ ਗਿਣੇ ਚੁਣੇ ਜਿਹੜੇ ਆ ਭਾਗ ਹੋਣਗੇ। ਫਿਲਹਾਲ 10 ਤਰੀਕ ਤੱਕ ਵੱਡੇ ਐਕਟਿਵ ਸਿਸਟਮ ਕੋਈ ਆ ਨਹੀਂ ਰਿਹਾ ਜਿਹੜਾ ਕਿ ਤਗੜੇ ਲੈਵਲ ਦਾ ਮੀਂਹ ਝੱਖੜ ਲਵਾਵੇ। ਇਸ ਲਈ 10 ਤਰੀਕ ਤੱਕ ਮੀਂਹ ਝੱਖੜ ਵਾਲੇ ਫਿਲਹਾਲ ਸੰਭਾਵਨਾ ਵੱਡੇ ਲੈਵਲ 'ਤੇ ਨਹੀਂ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਜੋ ਤਾਜ਼ਾ ਅਪਡੇਟ ਦੇਖਦੇ ਹਾਂ ਜੋ ਅੱਜ ਜਾਰੀ ਕੀਤੀ ਆ ਭਾਰਤੀ ਮੌਸਮ ਵਿਭਾਗ ਨੇ, ਲਗਾਤਾਰ ਤਾਬੜਤੋੜ ਅਲਰਟ ਹੈ ਜਿਹੜੇ ਉਹ ਜਾਰੀ ਕੀਤੇ ਜਾ ਚੁੱਕੇ ਨੇ। ਸਕਰੀਨ 'ਤੇ ਦੇਖ ਸਕਦੇ ਹਾਂ, 1 ਤਰੀਕ ਤੋਂ ਲੈ ਕੇ 1, 2, 3, 4, 5 ਤਰੀਕ ਦੇ ਲਈ ਕੋਲਡ ਵੇਵ ਦੇ ਯਾਨੀ ਕਿ ਸੀਤ ਲਹਿਰ ਦੇ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰਤੇ ਨੇ। ਯੈਲੋ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ ਪੰਜਾਬ ਦੇ ਲਈ, ਯਾਨੀ ਕਿ ਅਗਲੇ 4-5 ਦਿਨ ਕੜਾਕੇ ਦੀ ਠੰਡ ਰਹਿਣ ਵਾਲੀ ਹੈ। ਸੀਤ ਲਹਿਰ ਚੱਲਣ ਦੇ ਆਸਾਰ ਹੋਣਗੇ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਅਤੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ, ਰਾਜਸਥਾਨ ਦੇ ਵਿੱਚ ਵੀ ਸੀਤ ਲਹਿਰ ਚੱਲਣ ਦੇ ਆਸਾਰ ਹੋਣਗੇ। ਸੋ ਠੰਡ ਆਉਂਦੇ ਦਿਨਾਂ ਦੇ ਵਿੱਚ ਹੋਰ ਵਧਣ ਦੇ ਪੂਰੇ ਪੂਰੇ ਚਾਂਸ ਨੇ। ਧੰਨਵਾਦ।